ਮੈਨੂੰ ਲੋਕ ਕਹਿੰਦੇ ਸੀ ਵੀ ਰਾਜਾ ਵੜਿੰਗ ਐਂਟੀ ਸਿੱਖ ਹੈ।
ਹਾਂ ਹੂੰ
ਮੈਨੂੰ ਲੱਗਦਾ ਸੀ ਨਹੀਂ ਯਾਰ, ਪੰਜਾਬ ਦਾ ਮੁੰਡਾ, ਪੰਜਾਬ 'ਚ ਵਧੀਆ ਮੁੰਡਾ ਬਈ ਯਾਰ, ਚੰਗਾ ਸਿਆਸਤ ਵੀ ਚੰਗੀ ਕਰਦਾ, ਬਟ ਇਹਨੇ ਸ਼ੋਅ ਕਰਤਾ, ਇਹਦੇ ਅਸਲੀ ਰੰਗ ਇਹਦਾ ਨਿਕਲਿਆ ਆ ਬਾਹਰ।
ਹੂੰ ਹੂੰ
ਐਕਚੁਅਲੀ ਇਹ ਨਾ ਬਹੁਤ ਜ਼ਿਆਦਾ ਇਨਸਿਕਿਉਰ ਹੋਇਆ ਪਿਆ, ਜਿਵੇਂ ਜਿਵੇਂ ਸਤਾਈ ਨੇੜੇ ਆਈ ਜਾਂਦੀ ਹੈ, ਇਹ ਇੰਨਾ ਇਨਸਿਕਿਉਰ ਹੋਇਆ ਪਿਆ, ਇਹਨੂੰ ਐ ਹੋਇਆ ਪਿਆ ਵੀ ਯਾਰ ਮੈਂ ਕਿਤੇ ਸੀਐਮ ਬਣਨ ਤੋਂ ਨਾ ਰਹਿ ਜਾ।
ਪਰ ਪਰ ਹਾਂ ਹੂੰ ਹੂੰ
ਇਹ ਕੋਈ ਆਪਣੇ ਪੰਜਾਬ ਦੇ ਟੈਕਸ ਪੇਅਰਸ ਦਾ ਪੈਸਾ ਲੱਗਦਾ ਜਦੋਂ ਇਲੈਕਸ਼ਨਸ ਹੁੰਦੀ ਹੈ, ਇਹ ਕੋਈ ਮਜ਼ਾਕ ਹੈ ਵੀ ਬਾਈ ਇਲੈਕਸ਼ਨਸ ਕਰਾਈ ਜਾਵਾਂਗੇ?
ਹੂੰ ਹੂੰ
ਇਹਨਾਂ ਨੇ ਸੋਚ ਸਮਝ ਕੇ ਲੜੀ ਹੈ ਨਾ,
ਨਹੀਂ, ਫਿਰ ਤੁਹਾਡੇ ਹਿਸਾਬ ਦੇ ਨਾਲ ਰਾਜਾ ਵੜਿੰਗ ਨੂੰ ਸਤਾਈ ਚ ਲੜਨਾ ਹੀ ਨਹੀਂ ਚਾਹੀਦਾ ਵਿਧਾਨ ਸਭਾ?
ਜਮਾ ਨਹੀਂ ਲੜਨ ਵੀ ਨਹੀਂ ਦੇਵਾਂਗੇ।
ਹੂੰ
ਜਿਹੜੇ ਕਾਂਗਰਸ ਦੇ ਚੰਗੇ ਅਹੁਦੇਦਾਰ ਆਰਗੇਨਾਈਜੇਸ਼ਨ 'ਚ ਬੈਠੇ ਹੋਏ ਬੰਦੇ ਹੋਣਗੇ ਨਾ, ਉਹਨਾਂ ਨੂੰ ਇਕੱਠੇ ਕਰਕੇ ਕਮੇਟੀ ਬਣਾ ਕੇ ਇਸ ਚੀਜ਼ ਤੇ ਗੌਰ ਕੀਤਾ ਜਾਊਗਾ ਬਈ ਜਿਹੜੇ ਹੁਣ MP ਬਣ ਗਏ ਉਹ MP ਬਣ ਚੁੱਕੇ ਨੇ, ਉਹ ਕਦੇ ਵਿਧਾਨ ਸਭਾ ਨਹੀਂ ਲੜਨਗੇ।
ਹੂੰ ਹੂੰ ਉਹ ਉਹਨਾਂ ਨੇ ਕਹਿਣਾ ਕਿ ਬਈ ਤੁਸੀਂ ਤਾਂ ਮੈਨੂੰ, ਉਹਨਾਂ ਨੇ ਕਹਿਣਾ ਕਿ ਪਾਰਟੀ ਤਾਂ ਮੈਨੂੰ ਲੈ ਕੇ ਆਈ, ਮੈਂ ਤਾਂ ਗਿੱਦੜਬਾਹਾ ਛੱਡਦਾ ਨਹੀਂ ਸੀ, ਪਾਰਟੀ ਨੇ ਮੇਰੇ ਤੇ ਦਬਾਅ ਕੀਤਾ ਕਿ ਲੋਕ ਸਭਾ ਦੀ ਚੋਣ, ਕਿਉਂਕਿ ਬਿੱਟੂ ਚਲੇ ਗਏ ਉਧਰ, ਹੋਰ ਕੋਈ ਕੈਂਡੀਡੇਟ ਨਹੀਂ ਸੀ, ਉਹਨਾਂ ਨੇ ਇਹ ਕਹਿ ਦੇਣਾ।
ਹੂੰ ਹੂੰ ਬਸ ਬਈ ਤੁਹਾਨੂੰ ਤੁਹਾਨੂੰ ਕੀ ਲੱਗਦਾ ਹੋਰ ਕੋਈ ਕੈਂਡੀਡੇਟ ਨਹੀਂ ਸੀ ਲੁਧਿਆਣੇ?